ਹੈਲੋ ਜੀ, ਸਤਿ ਸ਼੍ਰੀ ਅਕਾਲ। ਰਾਣੀ ਦੇ ਬਲੌਗ ਵਿੱਚ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੰਡ ਦੇ ਵਿੱਚ ਨਿੱਘੀ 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 ਨਿੱਘੀ। ਤੇ ਮੈਂ ਹੁਣ ਤੁਹਾਨੂੰ ਸ਼ੁਰੂ ਕਰਨ ਲੱਗੀ ਹਾਂ ਜਿਹੜੀ ਮੇਰੀ ਨਾ, ਆ ਜਾਓ ਆਪਾਂ ਕਾਲਜ ਚਲੀਏ ਹੁਣ। ਬਹੁਤ ਚਿਰ ਹੋ ਗਿਆ, ਕਾਲਜ ਜਾ ਕੇ ਦੇਖੀਏ ਉੱਥੇ ਕਿਸ ਤਰ੍ਹਾਂ ਦੀ ਪੜ੍ਹਾਈ ਹੁੰਦੀ ਆ ਤੇ ਕਿੱਦਾਂ ਦੀ ਮੌਜ ਮਸਤੀ ਵੀ ਹੁੰਦੀ ਹੈ ਨਾ। ਤੇ ਜਦੋਂ ਮੈਂ 10 ਕੀਤੀਆਂ ਸੀਗੀਆਂ ਤਾਂ ਫਿਰ ਮੇਰੇ ਡੈਡ ਨੇ ਸੋਚਿਆ ਵੀ ਜਾਣਾ ਵਾ ਹਾਇਰ ਐਜੂਕੇਸ਼ਨ ਵਾਸਤੇ। ਤੇ ਉਹ ਮੈਨੂੰ ਕਹਿੰਦੇ ਵੀ ਤੈਨੂੰ ਅਸੀਂ ਚਾਂਸ ਦੇਣਾ ਵਾ ਵੀ ਤੂੰ ਚੱਲ ਉੱਥੇ ਪੜ੍ਹਨਾ ਵਾ, ਹੈ ਨਾ। ਮੈਂ ਕਿਹਾ ਵੀ ਅੱਛਾ, ਵੀ ਮੈਂ ਮੁੰਡੇ ਵਾਲੇ ਕਾਲਜ ਵਿੱਚ ਮੈਂ ਨਹੀਂ ਜਾਣਾ, ਕਿ ਉਹ ਮੰਡੀਰ ਜਿਹੀ ਹਲਤਾਂ ਕਿੰਨੀਆਂ ਕਰਦੇ ਹੁੰਦੇ, ਹੈ ਨਾ। ਤੇ ਫਿਰ ਕਹਿੰਦੇ ਚੱਲ ਕੋਈ ਨਾ, ਵੀ ਤੈਨੂੰ ਇੱਥੇ ਕੁੜੀਆਂ ਵਾਲਾ ਕਾਲਜ ਹੈਗਾ, ਉਹਦੇ ਵਿੱਚ ਤੈਨੂੰ ਵੀ ਲਾ ਦਿੰਦੇ 10, ਪਰ ਤੈਨੂੰ ਚਾਂਸ ਜ਼ਰੂਰ ਦੇਣਾ ਵਾ। ਤੇ ਫਿਰ ਮੈਂ ਸੋਚਿਆ ਵੀ ਚੱਲ ਠੀਕ ਆ, ਚਾਂਸ ਤਾਂ ਮਿਲ ਜੂਗਾ, ਪਰ ਡੇ ਸਕਾਲਰ ਵੀ ਨਹੀਂ ਹੋਣਾ ਗਾ, ਉੱਥੇ ਰਹਿਣਾ ਮੈਂ ਹੋਸਟਲ ਦੇ ਵਿੱਚ। ਉਹ ਕਹਿੰਦੇ ਚੱਲ ਠੀਕ ਆ, ਉਹ ਵੀ ਤੇਰਾ ਕਰ ਲਵਾਂਗੇ, ਪਰ ਇਹ ਜਿਹੜੀ ਚੀਜ਼ ਆ, ਇਹ ਇੰਨੀ ਅਣਮੁੱਲੀ ਚੀਜ਼ ਆ ਵੀ ਜਿਹਨੂੰ ਨਾ ਤਾਂ ਕੋਈ ਇਹਨੂੰ ਸ਼ੇਅਰ ਕਰ ਸਕਦਾ ਤੇ ਨਾ ਹੀ ਇਹਨੂੰ ਕੋਈ ਚੋਰੀ ਕਰ ਸਕਦਾ ਵਾ। ਫਿਰ ਉਹਨਾਂ ਨੇ ਮੈਨੂੰ ਸਮਝਾਇਆ, ਕਹਿੰਦੇ ਨਹੀਂ ਵੀ ਤੂੰ ਜਾ ਉੱਥੇ, ਹੈ ਨਾ। ਤੇ ਮੈਂ ਕਿਹਾ ਚੱਲ ਠੀਕ ਆ। ਫਿਰ ਮੈਂ ਉੱਥੇ ਕਾਲਜ ਦੇ ਵਿੱਚ ਪੜ੍ਹਨ ਲੱਗ ਗਈ, ਉੱਥੇ ਰਹਿਣ ਲੱਗ ਗਈ। ਇੱਦਾਂ ਕਰਦੇ ਕਰਦੇ, ਉਦੋਂ BA ਹੁੰਦੀ ਸੀਗੀ, ਤੇ ਚਲੋ ਕਈ ਵਾਰੀ ਵੀ ਇੰਗਲਿਸ਼ ਦੀ ਆਪਣੀ ਪਤਾ ਵੀ ਪੂਅਰ ਜਿਹੀ ਹੁੰਦੀ ਹੈ, ਕਦੇ ਕੰਪਾਰਟਮੈਂਟ ਆ ਗਈ, ਕਦੇ ਪਾਸ ਹੋ ਗਏ, ਇਸ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ ਤੇ BA ਕਰ ਲਈ, ਹੈ ਨਾ। BA ਕੀਤੀ ਤੇ ਫਿਰ ਸ਼ਾਮ ਨੂੰ ਉੱਥੇ ਜਿਹੜੀ ਮੌਜ ਮਸਤੀ, ਹੈ ਨਾ, ਕੁੜੀਆਂ ਕਰਦੀਆਂ ਹੁੰਦੀਆਂ ਸੀਗੀਆਂ, ਉਹਨਾਂ ਨੇ ਫਿਲਮ ਦੇਖਣ ਵੀ ਜਾਣਾ ਤੇ ਸ਼ਾਮ ਨੂੰ ਉੱਥੇ ਖੜ੍ਹ ਕੇ ਕਦੇ ਟੱਪੇ ਜਿਹੇ ਗਾਉਣ ਲੱਗ ਜਾਣਾ, ਕਦੇ ਕੁਛ ਕਰਨ ਲੱਗ ਜਾਣਾ। ਕਈ ਵਾਰੀ ਕਹਿ ਦੇਣਾ ਬਈ ਕਿ ਮੁੰਡੇ ਵੀ ਬਹੁਤ, ਕਾਫੀ ਫਰਕ ਸੀਗਾ ਸੜਕ ਦਾ, ਤੇ ਉਹ ਉੱਥੇ ਜਾਣ ਜਾਣ ਕੇ ਐਂ ਕਰਦੇ ਹੁੰਦੇ ਸੀ। ਅਸੀਂ ਵੀ ਫਿਰ ਕਈ ਵਾਰੀ ਦੇਖਣਾ ਵੀ ਅਸੀਂ ਮੂਹਰੇ ਤਾਂ ਨਹੀਂ ਹੋਣਾ, ਕਿਉਂਕਿ ਸਾਨੂੰ ਦੇਖ ਪਛਾਣ ਨਾ ਲੈਣ, ਅਸੀਂ ਤਾਂ ਫਿਰ ਟਰੈਵਲ ਵੀ ਕਰਨਾ ਵਾ। ਤੇ ਟਰੈਵਲ ਉੱਥੇ ਕਰਨ ਵਾਸਤੇ ਤੁਹਾਨੂੰ ਗਾਰਡੀਅਨ ਚਾਹੀਦਾ ਹੁੰਦਾ ਸੀਗਾ। ਉਹ ਸਾਨੂੰ ਫਿਰ ਇੱਥੇ ਉਹਨਾਂ ਨੂੰ ਦੱਸਣਾ ਪੈਂਦਾ ਹੁੰਦਾ ਸੀ। ਅਸੀਂ ਚਾਰ ਕੁ ਜਾਣੀਆਂ ਸੀਗੀਆਂ, ਮੇਰੇ ਕਜ਼ਨ ਸੀਗੀਆਂ। ਮੈਂ ਫਿਰ ਰਾਹ ਵਿੱਚ ਉਤਰ ਜਾਣਾ ਸੀ, ਇੱਦਾਂ ਫਿਰ ਇਕੱਠੀਆਂ ਜਾਂਦੀਆਂ ਹੁੰਦੀਆਂ ਸੀ। ਤਾਂ ਉਹਦੇ ਵਿੱਚ ਸਾਨੂੰ ਕਾਫੀ ਵੀ ਫਾਇਦਾ ਹੋਣਾ, ਉਹਨਾਂ ਨੇ ਸਾਨੂੰ ਸਾਈਨ ਕਰ ਦੇਣੇ, ਚੱਲ ਸਾਡੇ ਘਰਦਿਆਂ ਨੂੰ ਨਹੀਂ ਸੀ ਆਉਣਾ ਪੈਂਦਾ, ਹੈ ਨਾ। ਤੇ ਫਿਰ ਠੰਡਾਂ ਦੇ ਵਿੱਚ, ਠੰਡਾਂ ਜਦੋਂ ਆਉਣੀਆਂ, ਫਿਰ ਉੱਥੋਂ ਪਤਾ ਆਪਾਂ ਨੂੰ ਵੀ ਖੋਏ ਦੀਆਂ ਪਿੰਨੀਆਂ ਉਹ ਆਉਣੀਆਂ, ਫਿਰ ਅਸੀਂ ਸਾਰਿਆਂ ਨੇ ਰਲ ਮਿਲ ਕੇ ਉਹ ਖਾਣੀਆਂ। ਬਹੁਤ ਜਾਣੀ ਹੁਣ ਤਾਂ ਲੱਗਦਾ ਵੀ ਬਹੁਤ ਫਨ ਕੀਤਾ, ਉਦੋਂ ਲੱਗਦਾ ਸੀ ਵੀ ਹੁਣ ਪੜ੍ਹਨਾ ਪੈਣਾ ਵਾ। ਤੇ ਇਸ ਤਰ੍ਹਾਂ ਕਰਦੇ ਕਰਦੇ ਜੀ ਚਲੋ 4 ਸਾਲ ਨਿਕਲ ਗਏ। ਤੇ ਉਦੋਂ ਬਾਅਦ ਫਿਰ ਤਾਂ ਪਤਾ ਹੀ ਆਪਾਂ ਨੂੰ ਕੀ ਸੋਚਦੇ ਘਰ ਦੇ ਵੀ ਮੁੰਡਾ ਦੇਖਣਾ, ਵਿਆਹ ਕਰਨਾ ਵਾ। ਤੇ ਫਿਰ ਹਜੇ ਮੇਰੀ ਸਿਸਟਰ ਦਾ ਨਹੀਂ ਹੋਇਆ ਸੀ, ਫਿਰ ਉਹਦੀ ਵੇਟ ਕੀਤੀ। ਤੇ ਫਿਰ ਉਹ ਕਹਿੰਦੇ ਵੀ ਚਲੋ ਠੀਕ ਆ, ਕੋਈ ਨਾ, ਦੇਖ ਲਾਂਗੇ। ਸਾਡੇ ਰਿਸ਼ਤੇਦਾਰ ਉਹ ਸਾਰੇ, ਉਹ ਬਹੁਤ ਜਾਣੀ ਨੋਕ ਝੋਕ ਜਿਹੀ ਕਰਦੇ ਸੀਗੇ। ਇੱਕ ਸਾਡੇ ਪਿੰਡ ਚੋਂ ਆਈ ਲੇਡੀ, ਸਪੈਸ਼ਲ ਸੁਨੇਹਾ ਲੈ ਕੇ ਆਈ, ਕਹਿੰਦੀ ਬਈ ਤੁਸੀਂ ਇਹ ਬਹੁਤ ਗਲਤ ਕੰਮ ਕਰ ਰਹੇ ਆ, ਬਈ ਕਿਉਂ ਤੂੰ ਕੁੜੀਆਂ ਨੂੰ ਵੀ ਪੜ੍ਹਨ ਲਾਉਂਦੀ ਆ, ਇਹ ਕੰਮ ਨਹੀਂ ਠੀਕ ਹੈਗਾ ਗਾ। ਪਰ ਉਹਨਾਂ ਦੇ ਮੁੰਡੇ ਸੀਗੇ, ਉਹ ਪੜ੍ਹਦੇ ਹੁੰਦੇ ਸੀਗੇ ਬਈ ਕਾਫੀ, ਜਿਵੇਂ ਇੱਕ ਦੋ ਕੁ ਨੇ ਉਹਨਾਂ ਨੇ ਸਾਇੰਸ ਕਾਲਜ ਦੇ ਵਿੱਚ ਜਾਂਦੇ ਸੀਗੇ ਤੇ ਪੜ੍ਹਨਾ ਉਹਨਾਂ ਨੇ। ਮੈਂ ਕਿਹਾ ਵੀ ਤੁਹਾਡੇ ਮੁੰਡੇ ਪੜ੍ਹਦੇ ਆ, ਜਦ ਮੈਂ ਸੁਣੀ ਗਈ, ਮੈਂ ਕਿਹਾ ਚਾਚੀ ਤੁਹਾਡੇ ਮੁੰਡੇ ਪੜ੍ਹਦੇ, ਤੁਸੀਂ ਹੁਣ ਕੁੜੀਆਂ ਫਿਰ ਕਿਹੋ ਜਿਹੀਆਂ ਲਵੋਗੇ ਬਈ ਅਨਪੜ੍ਹ ਜਾਂ ਪੰਜ ਪੜ੍ਹੀਆਂ? ਨਾ, ਅਸੀਂ ਕਿਵੇਂ ਐਂ ਲਵਾਂਗੇ, ਅਸੀਂ ਤਾਂ ਪੜ੍ਹੀਆਂ ਲਿਖੀਆਂ ਕੁੜੀਆਂ ਲਵਾਂਗੇ ਜਿਹੜੀਆਂ ਨੌਕਰੀ ਕਰਦੀਆਂ ਹੋਣ। ਮੈਂ ਕਿਹਾ ਫਿਰ ਉਹ ਕੁੜੀਆਂ ਕਿੱਥੇ ਪੜ੍ਹਨਗੀਆਂ, ਉਹਨਾਂ ਨੂੰ ਘਰੇ ਕੋਈ ਪੜ੍ਹਾਊਗਾ, ਉਹ ਕਾਲਜ ਜਾਣਗੀਆਂ ਹੀ। ਵੀ ਸਾਨੂੰ ਤੁਸੀਂ ਐਂ ਕਾਹਤੋਂ ਹਨਾ ਕਹਿੰਦੇ ਕਿ ਨਹੀਂ ਨਹੀਂ, ਤੇਰੇ ਚਾਚਾ ਜੀ ਨੇ ਸੁਨੇਹਾ ਦਿੱਤਾ ਸੀ, ਮੈਂ ਤਾਂ ਉਹ ਸੁਨੇਹਾ ਲੈ ਕੇ ਆਈ ਹਾਂ। ਦੇਖ ਲਓ, ਇੰਨਾ ਕੁ ਆਪਾਂ ਨੂੰ ਨਾ ਸਾਰੇ ਲੋਕ ਗਾਂਹ ਨੂੰ ਹੋਵੇ ਪਿਛਾਂਹ ਨੂੰ ਖਿੱਚਦੇ ਆ। ਤੇ ਫਿਰ ਇੱਕ ਸਾਡੇ ਘਰਾਂ 'ਚ ਬੁੜੀ ਹੁੰਦੀ ਸੀ, ਉਹਨੇ ਕਰਨਾ ਜਦੋਂ ਦੇਖ ਲੈਣਾ ਵੀ ਖੋਆ ਬਣਾਈ ਜਾਂਦੇ ਆ, ਦਰਵਾਜ਼ਾ ਵੀ ਬੰਦ ਕਰਨਾ, ਫੇਰ ਵੀ ਉਹਨੇ ਕਹਿਣਾ ਕੀ ਕਰਦੇ ਸੀ, ਕੀ ਕਰਦੇ ਸੀ, ਆਹ ਕੁੜੀਆਂ ਨੂੰ ਕਾਹਤੋਂ ਖੋਆ ਦਿੰਦੇ ਆ? ਤੇ ਮੈਂ ਮੰਮ ਨੇ ਕਹਿਣਾ ਇਹ ਵਿਚਾਰੀਆਂ ਨੇ ਵੀ ਬੇਗਾਨੇ ਘਰ ਵਿੱਚ ਕੰਮ ਕਰਨਾ, ਵੀ ਇਹਨਾਂ ਨੂੰ ਵੀ ਚਾਹੀਦਾ ਦਿਮਾਗ ਲੱਗਦਾ, ਤੇ ਵੀ ਇਹਨਾਂ ਨੂੰ ਕਿਉਂ ਨਹੀਂ ਵੀ ਚਾਹੀਦਾ ਹੈਗਾ। ਉਹ ਉਹਨਾਂ ਨੇ ਜਾਂਦੀ ਇੱਦਾਂ ਦੀਆਂ ਹਨਾ ਗੱਲਾਂ ਕਰਕੇ, ਮੈਂ ਕਹਿੰਦੀ ਇੰਨਾ ਹਾਰਡ ਸੀਗਾ ਨਾ ਪਿੰਡ ਦੇ ਵਿੱਚੋਂ, ਮੇਰੇ ਖਿਆਲ ਸਾਡਾ ਦੂਜਾ ਕੁ ਨੰਬਰ ਸੀ। ਤੇ ਨਹੀਂ ਤਾਂ ਉਹਨਾਂ ਟਾਈਮਾਂ ਦੇ ਵਿੱਚ ਪਿੰਡਾਂ 'ਚ ਕਿੱਥੇ ਕੋਈ ਜਾਂਦਾ ਸੀਗਾ ਹਨਾ, ਪੜ੍ਹਾਉਂਦੇ ਹੀ ਨਹੀਂ ਸੀਗੇ। ਵੱਧ ਤੋਂ ਵੱਧ 10 ਕਰਾ ਲਈਆਂ ਜਾਂ ਪੰਜ ਕਰਾ ਲਈਆਂ, that's it, ਉਦੋਂ ਗਾਂਹ ਤਾਂ ਕੋਈ ਜਾਂਦਾ ਹੀ ਨਹੀਂ ਸੀਗਾ। ਫਿਰ ਕੱਪੜੇ ਜਦੋਂ ਪਾਉਣੇ, ਉਹ ਜਦੋਂ ਸਮਾ ਦੇਣੇ, ਜਦੋਂ ਅਸੀਂ ਨਵੀਂ ਕਲਾਸ ਵਿੱਚ ਜਾਣਾ, ਫਿਰ ਮੇਰੀ ਮਮ ਨੇ ਕਹਿਣਾ ਵੀ ਨਹੀਂ, ਆਹ ਜਿਹੜੇ ਕੱਪੜੇ ਇਹ ਤੂੰ ਸਿਰਫ ਉੱਥੇ ਹੀ ਪਾਉਣੇ ਆ, ਜਦੋਂ ਪਿੰਡ ਆਉਣਾ ਉਦੋਂ ਤੁਸੀਂ ਇਹੋ ਜਿਹੇ ਸੂਟ ਪਾਉਣੇ ਆ। ਫਿਰ ਅਸੀਂ ਚੱਲ ਕਹਿਣਾ ਵੀ ਇਹਨਾਂ ਦੀ ਵਿਚਾਰਿਆਂ ਦੀ ਮਜਬੂਰੀ ਹੈ, ਲੋਕ ਖਾਂਦੇ ਆ ਵੱਢ ਵੱਢ ਕੇ ਹਨਾ। ਸਾਡੇ ਹੋਰ ਮੇਰੇ ਘਰਾਂ 'ਚ ਜਿਹੜੇ ਸਕੇ ਤਾਏ ਹੋਣੀ ਹੋਰ ਬਥੇਰੇ, ਉਹਨਾਂ ਨੇ ਬਹੁਤ ਜਾਣੀ ਦੀ ਕਹਿਣਾ ਵੀ ਇਹਨਾਂ ਦਾ ਦਿਮਾਗ ਖਰਾਬ ਆ, ਵੀ ਇਹ ਉੱਥੇ ਭੇਜਦੀ ਆ, ਐਂ ਨਹੀਂ ਵੀ ਵਿਆਹ ਦੇਵਾਂ ਕੁੜੀਆਂ ਨੂੰ। ਤੇ ਫੇਰ ਉੱਥੇ ਮੇਰੇ ਜਿਹੜੇ ਗ੍ਰੈਂਡਫਾਦਰ ਸੀ, ਉਹ ਬਹੁਤ ਖੁਸ਼ ਹੁੰਦੇ ਸੀ। ਉਹਨਾਂ ਨੇ ਜਦੋਂ ਅਸੀਂ ਪਾਸ ਹੋਣਾ ਕਹਿਣਾ, ਪਹਿਲਾਂ ਸਾਨੂੰ ਬਈ 5 ਪਾਉਂਡ ਦੇਣੇ ਪ੍ਰਾਇਮਰੀ 'ਚ, ਫਿਰ ਹਾਈ ਸਕੂਲ 'ਚ 10 ਦੇਣੇ, ਤੇ ਫਿਰ ਜਦੋਂ ਅਸੀਂ ਕਾਲਜ ਵਿੱਚ ਸੀ ਸਾਨੂੰ 15 ਰੁਪਈਏ ਦੇਣੇ ਉਹਨਾਂ ਨੇ। ਤੇ ਉਹਨਾਂ ਨੇ ਬਹੁਤ ਖੁਸ਼ ਹੋਣਾ, ਨਾਲੇ ਸਾਨੂੰ ਸ਼ਾਬਾਸ਼ ਸ਼ਾਬਾਸ਼ ਕਹਿਣੀ, ਤੇ ਬਸ ਉਹ ਇੱਕ ਖੁਸ਼ ਹੁੰਦੇ ਸੀ। ਪਰ ਮੇਰੇ ਡੈਡੀ ਦਾ ਖਿਆਲ ਸੀਗਾ, ਕਿਉਂਕਿ ਉਹ ਬਈ ਆਰਮੀ ਵਿੱਚ ਕਰਕੇ, ਤੇ ਤਾਂ ਉਹਨਾਂ ਨੂੰ ਬਹੁਤ ਸੀਗਾ ਬਈ ਮੈਂ ਪੜ੍ਹਾਉਣਾ ਜ਼ਰੂਰ ਆ, ਦਾਜ ਦੂਜ ਦਾ ਭਾਵੇਂ ਕੁਛ ਹੋਵੇ ਚਾਹੇ ਨਾ ਹੋਵੇ, ਪਰ ਪੜ੍ਹਾ ਕੇ ਇਹਨਾਂ ਨੂੰ ਦੁਨੀਆ ਦਾ ਚਾਨਣ ਦੇਣਾ ਵਾ। ਤੇ ਨਾਲ ਹੀ ਸਾਨੂੰ ਤੁਰਨ ਲੱਗਿਆਂ ਨੂੰ ਜਦੋਂ ਪਹਿਲੇ ਦਿਨ ਜਾਣਾ, ਉਹਨਾਂ ਨੇ ਕਹਿਣਾ ਵੀ ਦੇਖ ਲਓ, ਮੈਂ ਤੁਹਾਨੂੰ ਦੁਨੀਆ ਦਾ ਚਾਨਣ ਦਿਖਾਉਣ ਵਾਸਤੇ ਭੇਜ ਰਿਹਾ, ਪਰ ਇਹ ਨਾ ਗੱਲ ਹੋਵੇ ਵੀ ਮੈਨੂੰ ਤੁਸੀਂ ਹਨੇਰ ਕੋਠੜੀ 'ਚ ਬਿਠਾ ਦੇਵੋ। ਬਸ ਹੋਰ ਨਹੀਂ ਸੀ, ਹੋਰ ਕੋਈ ਗੱਲ ਨਹੀਂ ਕਰਨੀ, ਬਸ ਇੰਨੀ ਕੁ ਗੱਲ ਦਾ ਨਾ ਸਾਨੂੰ ਜਾਣ ਦੀ ਇੰਡੀਕੇਟਰ ਮਿਲ ਜਾਂਦਾ ਸੀ ਵੀ ਇਹ ਕੀ ਕਹਿਣਾ ਚਾਹੁੰਦੇ ਮਨ ਤੋਂ। ਤੇ ਆਪਾਂ ਬਹੁਤ ਵਧੀਆ ਉੱਥੇ ਪੜ੍ਹਾਈ ਕੀਤੀ, ਨਾਲੇ ਫਿਰ ਪੂਰੀ ਇੱਜ਼ਤ ਕਮਾਈ। ਤੇ ਲੋਕ ਹੁਣ ਤੱਕ ਉਦਾਹਰਨਾਂ ਦਿੰਦੇ ਆ ਵੀ ਘਰ ਦੇ ਕੰਮਾਂ ਵਿੱਚ ਵੀ ਪੂਰੀਆਂ ਤੇਜ਼, ਤੇ ਨਾਲੇ ਫਿਰ ਬਈ ਲੋਕਾਂ ਵਿੱਚ ਰਿਸਪੈਕਟ ਤੇ ਵਧੀਆ ਇੱਥੇ ਬਈ ਫਿਰ ਵਿਆਹ ਹੋ ਗਏ, ਚਲ ਇੱਥੇ ਵੀ ਬਥੇਰਾ ਵਧੀਆ ਕੰਮ ਕੀਤਾ ਇਹਨਾਂ ਇਸ ਘਰੇ ਦੇ ਵਿੱਚ, ਤੇ ਕਿਸੇ ਨੂੰ ਲੈਟ ਡਾਊਨ ਨਹੀਂ ਹੋਣ ਦਿੱਤਾ। ਸੋ ਵਧੀਆ ਚੀਜ਼ ਆ, ਕਾਲਜ ਦੇ ਵਿੱਚ ਸੋਹਣਾ ਫਨ ਹੁੰਦਾ ਸੀਗਾ। ਤੇ ਫਿਰ ਹੁਣ ਤੁਹਾਨੂੰ ਉਹ ਦਿਨ ਜੇ ਯਾਦ ਆਉਂਦੇ ਹੁੰਦੇ ਹਨਾ।
ਚਲੋ ਠੀਕ ਆ, ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਮੇਰੇ ਬਲੌਗ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਤੁਸੀਂ ਇਹਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਇੱਕ ਸਾਈਡ ਤੇ ਬੈਲ ਆ, ਉਹਦੇ ਵਿੱਚ ਵੀ ਉਂਗਲ ਜਿਹੀ ਮਾਰ ਦੇਣੀ। ਸਤਿ ਸ਼੍ਰੀ ਅਕਾਲ।